ਦੋਸਤੋ, ਹਿਮਾਲਿਆ ਦੀਆਂ ਉੱਚੀਆਂ ਚੋਟੀਆਂ ਤੇ ਇੱਕ ਅਜਿਹੀ ਜੜੀ ਬੂਟੀ ਮਿਲਦੀ ਹੈ ਜੋ ਸਰੀਰ ਦੀ ਤਾਕਤ, ਇਮਿਊਨਿਟੀ ਅਤੇ ਹੈਲਥ ਵਧਾਉਣ ਵਿੱਚ ਮਦਦ ਕਰਦੀ ਹੈ। ਇਸ ਨੂੰ ਕੀੜਾ ਜੜੀ ਜਾਂ ਯਾਰਸਾ ਗੁੰਬਾ ਕਿਹਾ ਜਾਂਦਾ ਹੈ। ਇਹ ਦੁਨੀਆ ਦੀ ਸਭ ਤੋਂ ਮਹਿੰਗੀ ਆਯੁਰਵੈਦਿਕ ਜੜੀ ਬੂਟੀ ਹੈ। ਅੱਜ ਅਸੀਂ ਇਸ ਦੇ ਆਯੁਰਵੈਦਿਕ ਫਾਇਦੇ ਜਾਣਾਂਗੇ। ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਹ ਜੜੀ ਬੂਟੀ 3500 ਤੋਂ 5000 ਮੀਟਰ ਦੀ ਉਚਾਈ ਤੇ ਹਿਮਾਲੀਅਨ ਰੀਜਨ ਵਿੱਚ ਮਿਲਦੀ ਹੈ। ਇਹ ਇੱਕ ਬੈਕਟੀਰੀਅਲ ਫੰਗਸ ਹੈ ਜੋ ਇੱਕ ਵਿਸ਼ੇਸ਼ ਪ੍ਰਕਾਰ ਦੇ ਕੀੜੇ ਤੇ ਉੱਗਦੀ ਹੈ। ਇਸ ਕਰਕੇ ਇਸ ਨੂੰ ਕੀੜਾ ਜੜੀ ਕਹਿੰਦੇ ਹਨ। ਇਸ ਦੇ ਮਨੁੱਖੀ ਸਰੀਰ ਲਈ ਅਨੇਕ ਫਾਇਦੇ ਹਨ, ਜਿਵੇਂ ਕਿ ਇਹ ਸਰੀਰ ਦੀ ਤਾਕਤ ਵਧਾਉਂਦੀ ਹੈ, ਇਹ ਇਮਿਊਨ ਸਿਸਟਮ ਨੂੰ ਮਜ਼ਬੂਤੀ ਪ੍ਰਦਾਨ ਕਰਦੀ ਹੈ, ਇਹ ਦਿਲ ਅਤੇ ਫੇਫੜਿਆਂ ਲਈ ਲਾਭਕਾਰੀ ਹੈ, ਇਹ ਮਰਦਾਂ ਵਿੱਚ ਤਾਕਤ ਨੂੰ ਵਧਾਉਂਦੀ ਹੈ, ਸ਼ੂਗਰ ਦੇ ਮਰੀਜ਼ਾਂ ਲਈ ਅਤੀ ਲਾਭਦਾਇਕ ਹੈ, ਇਹ ਡਿਪਰੈਸ਼ਨ ਅਤੇ ਮਾਨਸਿਕ ਤਣਾਅ ਨੂੰ ਘਟਾਉਂਦੀ ਹੈ।